ਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਆਪਾਂ ਹਰ ਰੋਜ਼ ਸਰਵਣ ਕਰਦੇ ਹਾਂ। ਪਲੀਜ਼ ਤੁਸੀਂ ਗਾਹਾਂ ਵੀ ਸ਼ੇਅਰ ਕਰੋ ਤਾਂ ਕਿ ਗੁਰੂ ਸਾਹਿਬ ਦਾ ਇਤਿਹਾਸ ਸਾਨੂੰ ਸਭ ਨੂੰ ਪਤਾ ਲੱਗ ਸਕੇ। ਅੱਜ ਆਪਾਂ ਸਰਵਣ ਕਰਾਂਗੇ ਰਾਜੇ ਭੀਮ ਚੰਦ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੇਲ। ਪਹਾੜੀ ਰਾਜੇ ਭੀਮ ਚੰਦ ਦਾ ਵਜ਼ੀਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਸਰੋਪਾ ਲੈ ਕੇ ਖੁਸ਼ੀ ਨਾਲ ਵਿਦਾ ਹੋ ਗਿਆ ਸੀ ਅਤੇ ਉਹ ਕਾਹਲੀ ਨਾਲ ਪਹਾੜੀ ਰਾਜੇ ਦੇ ਕੋਲ, ਭੀਮ ਚੰਦ ਕੋਲ ਪਹੁੰਚ ਗਿਆ। ਵਜ਼ੀਰ ਨਮਸਕਾਰ ਕਰਕੇ ਰਾਜੇ ਕੋਲ ਬੈਠ ਗਿਆ ਅਤੇ ਗੁਰੂ ਜੀ ਨਾਲ ਹੋਈ ਸਾਰੀ ਵਾਰਤਾਲਾਪ ਦੱਸਣ ਲੱਗਾ। ਗੁਰੂ ਜੀ ਬਹੁਤ ਜ਼ਿਆਦਾ ਬਲਵਾਨ, ਵੱਡੇ ਉਤਸ਼ਾਹ ਵਾਲੇ ਹਨ। ਉਹ ਵੱਡੇ ਤੇਜਸਵੀ ਅਤੇ ਚੇਤਨ ਬੁੱਧੀ ਵਾਲੇ ਦਿਆਲੂ ਪੁਰਸ਼ ਹਨ। ਗੁਰੂ ਜੀ ਨੇ ਤੁਹਾਡਾ ਕਿਹਾ ਆਪਣੇ ਕੰਨਾਂ ਨਾਲ ਚੰਗੀ ਤਰ੍ਹਾਂ ਸੁਣਿਆ ਅਤੇ ਬਾਅਦ ਵਿੱਚ ਜਿਵੇਂ ਉਚਿਤ ਸੀ ਜਵਾਬ ਦਿੱਤਾ। ਬੜੇ ਹੀ ਸਤਿਕਾਰ ਨਾਲ ਮੁਲਾਕਾਤ ਤੈਅ ਕਰ ਦਿੱਤੀ। ਹੁਣ ਉਹਨਾਂ ਨੂੰ ਆਪ ਮਿਲੋ ਅਤੇ ਆਪਣਾ ਕੰਮ ਸਵਾਰ ਲਵੋ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਹੀ ਜ਼ਿਆਦਾ ਇਕੱਠ, ਮੇਲਾ ਲੱਗਿਆ ਹੋਇਆ ਹੈ ਅਤੇ ਥਾਂ-ਥਾਂ ਤੇ ਸੂਰਮਿਆਂ ਦੀ ਸੈਨਾ ਉਤਰੀ ਹੋਈ ਹੈ। ਸਿੱਖ ਸੰਗਤਾਂ ਸਾਰੀਆਂ ਦਿਸ਼ਾਵਾਂ ਤੋਂ ਆਉਂਦੀਆਂ ਹਨ ਅਤੇ ਬੜੀਆਂ ਅਦਭੁਤ ਵਸਤੂਆਂ ਭੇਟਾ ਚੜ੍ਹਾਉਂਦੀਆਂ ਹਨ। ਉਹ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਮੈਂ ਜਦੋਂ ਦੀ ਉਹਨਾਂ ਦੀ ਆਤਮਿਕ ਚਮਕ ਵੇਖੀ ਹੈ, ਨਿਹਾਲ ਹੋ ਗਿਆ ਹਾਂ। ਆਪ ਜੀ ਲਈ ਇਹੀ ਉਚਿਤ ਹੈ ਕਿ ਛੇਤੀ ਨਾਲ ਚੱਲੋ ਅਤੇ ਆਪਣੇ ਦਿਲ ਵਿੱਚ ਪ੍ਰੇਮ ਰੱਖ ਕੇ ਗੁਰੂ ਜੀ ਨਾਲ ਮੁਲਾਕਾਤ ਕਰੋ। ਪਹਾੜੀ ਰਾਜੇ ਭੀਮ ਚੰਦ ਨੇ ਇਹ ਸੁਣ ਕੇ ਬਹੁਤ ਹੀ ਆਨੰਦ ਪ੍ਰਾਪਤ ਕੀਤਾ। ਉਸਨੇ ਮਿਲਣ ਵਾਸਤੇ ਸਾਰੀ ਤਿਆਰੀ ਕਰਵਾਈ ਤੇ ਸਾਰੀ ਸੈਨਾ ਇਕੱਠੀ ਕਰ ਲਈ ਅਤੇ ਬਹੁਤ ਸਾਰੇ ਅਹਿਲਕਾਰ ਵੀ ਨਾਲ ਲੈ ਲਏ। ਤੀਰ, ਕਮਾਨ, ਬੰਦੂਕਾਂ ਆਦਿ ਸ਼ਸਤਰਾਂ ਸਮੇਤ ਬਹੁਤ ਹੀ ਸਾਰੇ ਬਸਤਰ ਤੇ ਗਹਿਣੇ ਸਰੀਰ ਦੇ ਉੱਤੇ ਪਹਿਨ ਲਏ।
ਇਸ ਤਰ੍ਹਾਂ ਰਾਜਾ ਸੂਰਮਿਆਂ ਦਾ ਵੱਡਾ ਇਕੱਠ ਨਾਲ ਲੈ ਕੇ ਅਤੇ ਦੋ ਦੰਦਾਂ ਵਾਲੇ ਹਾਥੀ ਉੱਤੇ ਸਵਾਰ ਹੋ ਕੇ ਰਸਤੇ ਉੱਤੇ ਚੱਲ ਪਿਆ। ਉਸ ਦੇ ਅੱਗੇ ਬਾਜੇ ਤੇ ਨਗਾਰੇ ਆਦਿ ਵੱਜਦੇ ਜਾ ਰਹੇ ਸਨ, ਜੋ ਵੱਡਾ ਸ਼ੋਰ ਪੈਦਾ ਕਰ ਰਹੇ ਸਨ। ਰਾਜਾ ਭੀਮ ਚੰਦ ਬੜੇ ਉਤਸ਼ਾਹ ਨਾਲ ਚੱਲਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਨੇੜੇ ਪਹੁੰਚ ਗਿਆ। ਇੱਕ ਆਦਮੀ ਨੇ ਪਹੁੰਚ ਕੇ ਗੁਰੂ ਜੀ ਨੂੰ ਖਬਰ ਦੇ ਦਿੱਤੀ ਤਾਂ ਗੁਰੂ ਜੀ ਨੇ ਉਸ ਵੇਲੇ ਭਾਈ ਨੰਦ ਚੰਦ ਨੂੰ ਇਹ ਕਹਿ ਕੇ ਭੇਜ ਦਿੱਤਾ, ਜਾਓ, ਅੱਗੇ ਜਾ ਕੇ ਸਤਿਕਾਰ ਨਾਲ ਲੈ ਕੇ ਆਵੋ ਅਤੇ ਕਿਸੇ ਵਧੀਆ ਸਥਾਨ ਉੱਤੇ ਨਿਵਾਸ ਕਰਵਾਓ। ਗੁਰੂ ਘਰ ਤੋਂ ਖਾਣ ਪੀਣ ਲਈ ਬਹੁਤ ਰਾਸ਼ਨ ਉੱਥੇ ਪਹੁੰਚਾ ਦੇਵੋ। ਬਹੁਤ ਹੀ ਸਾਰਾ ਘਿਓ, ਮਿੱਠਾ ਆਦਿ ਨਾਲ ਲੈ ਜਾਣਾ। ਸਾਰੇ ਹਾਥੀ ਅਤੇ ਘੋੜਿਆਂ ਵਾਸਤੇ ਘਾਹ ਅਤੇ ਦਾਣੇ ਦੋਵੇਂ ਬਿਨਾਂ ਮੰਗਣ ਤੋਂ ਹੀ ਬਹੁਤ ਸਾਰਾ ਸਮਾਨ ਪਹੁੰਚਾ ਦਿੱਤਾ। ਮਾਮਾ ਕਿਰਪਾਲ ਚੰਦ ਨੂੰ ਵੀ ਆਪਣੇ ਨਾਲ ਲੈ ਲਵੋ, ਉਹ ਘਰ ਵਿੱਚ ਹੀ ਹਨ, ਕੋਈ ਆਦਮੀ ਭੇਜੋ ਤੇ ਬੁਲਾ ਲਵੋ। ਭਾਈ ਨੰਦ ਚੰਦ ਗੁਰੂ ਜੀ ਦਾ ਹੁਕਮ ਸੁਣ ਕੇ ਚਲਾ ਗਿਆ ਤੇ ਮਾਮਾ ਕਿਰਪਾਲ ਚੰਦ ਜੀ ਨੂੰ ਉਸੇ ਵੇਲੇ ਬੁਲਾ ਲਿਆਇਆ। ਉਹ ਦੋਵੇਂ ਘੋੜਿਆਂ ਉੱਤੇ ਸਵਾਰ ਹੋ ਕੇ ਤੁਰ ਪਏ। ਕੁਝ ਸੂਰਵੀਰ ਵੀ ਆਪਣੇ ਨਾਲ ਲੈ ਲਏ। ਉਹ ਸਵਾਗਤ ਦੇ ਲਈ ਰਾਜੇ ਨੂੰ ਅੱਗੇ ਵਧ ਕੇ ਮਿਲੇ। ਉਹਨਾਂ ਨੇ ਜਾ ਕੇ ਰਾਜੇ ਨੂੰ ਗੁਰੂ ਜੀ ਦਾ ਸ਼ੁਭ ਇੱਛਾ ਭਾਵਨਾ ਦੱਸ ਦਿੱਤੀ। ਇਹ ਵੇਖ ਕੇ ਰਾਜਾ ਭੀਮ ਚੰਦ ਖੁਸ਼ ਹੋ ਗਿਆ ਅਤੇ ਉਹ ਗੱਲਬਾਤ ਕਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਿਆ। ਉਸ ਦਾ ਨਿਵਾਸ ਬਹੁਤ ਵਧੀਆ ਅਸਥਾਨ ਵਿਖੇ ਕੀਤਾ ਗਿਆ, ਜਿੱਥੇ ਇਸ਼ਨਾਨ ਕਰਨ ਪਿੱਛੋਂ ਉਸ ਨੂੰ ਖਾਣ ਪਾਣ ਕਰਵਾਇਆ ਗਿਆ। ਸਾਰੇ ਘੋੜਿਆਂ ਅਤੇ ਹਾਥੀਆਂ ਨੂੰ ਚਾਰਾ ਦਿੱਤਾ ਗਿਆ। ਸਾਰਿਆਂ ਸਮੇਤ ਰਾਜਾ ਵੀ ਬਹੁਤ ਖੁਸ਼ ਹੋਇਆ। ਸਾਰਿਆਂ ਨੇ ਆਰਾਮ ਨਾਲ ਸੌਂ ਕੇ ਰਾਤ ਗੁਜ਼ਾਰੀ। ਫਿਰ ਵੇਖਿਆ ਕਿ ਸਵੇਰ ਹੋ ਗਈ ਸੀ। ਦੋਵੇਂ ਪਾਸੇ ਸ਼ੌਚ ਇਸ਼ਨਾਨ ਹੋਏ। ਸਾਰਿਆਂ ਨੇ ਬਸਤਰ ਅਤੇ ਗਹਿਣੇ ਪਹਿਨ ਲਏ। ਸ੍ਰੇਸ਼ਟ ਮਾਤਾ ਗੁਜਰੀ ਜੀ ਸੁਣ ਕੇ ਬਹੁਤ ਖੁਸ਼ ਹੋ ਰਹੇ ਸਨ।
ਆਪਣੇ ਸੁਪੁੱਤਰ ਦੀ ਮਹਿਮਾ ਜਾਣ ਉਹਨਾਂ ਨੇ ਪਹਿਲੇ ਨੌ ਗੁਰੂਆਂ ਨੂੰ ਨਮਸਕਾਰ ਕੀਤੀ। ਗੁਰੂ ਜੀ ਚੱਲ ਕੇ ਦੀਵਾਨ ਅਸਥਾਨ ਵਿਖੇ ਆ ਗਏ। ਉੱਥੇ ਅਨੇਕ ਤਰ੍ਹਾਂ ਦੇ ਰੰਗ ਬਰੰਗੇ ਵਿਛੌਣੇ ਵਿਛਾਏ ਹੋਏ ਸਨ। ਗੁਰੂ ਜੀ ਸੁੰਦਰ ਸਿੰਘਾਸਨ ਉੱਤੇ ਚੜ੍ਹ ਕੇ ਬਿਰਾਜਮਾਨ ਹੋ ਗਏ। ਸੁਣ ਕੇ ਸਾਰੇ ਲੋਕ ਆਉਣ ਲੱਗੇ। ਸੰਪੂਰਨ ਉਹੀ ਸਾਰੀ ਸਭਾ ਸੋਭ ਰਹੀ ਸੀ। ਉਹ ਰਾਜ ਸਮਾਜ ਦੇ ਸੰਕਲਪ ਪੱਖੋਂ ਪੂਰੀ ਤਰ੍ਹਾਂ ਪ੍ਰਕਾਸ਼ ਰਹੀ ਸੀ। ਸਿਉਨੇ ਦੀਆਂ ਲੱਠਾਂ ਲੈ ਕੇ ਕਈ ਪਹਿਰੇਦਾਰ ਖੜ੍ਹੇ ਸਨ। ਕਈ ਸੇਵਾਦਾਰ ਸੂਰਜਮੁਖੀ ਪੱਖੇ ਦੇ ਉੱਪਰ ਕਰ ਕਰ ਕੇ ਝੁਲਾ ਰਹੇ ਸਨ। ਗੁਰੂ ਦਰਬਾਰ ਦੇ ਵਿੱਚ ਬਹੁਤ ਸੁੰਦਰ ਚੌਰ ਝੁਲਾਇਆ ਜਾ ਰਿਹਾ ਸੀ, ਜੋ ਚਿੱਟੇ ਸਫੈਦ ਹੰਸਾਂ ਦੀ ਸੁੰਦਰਤਾ ਨੂੰ ਚੁਰਾਉਂਦਾ ਮਾਤ ਪਾਉਂਦਾ ਸੀ। ਤਦ ਇੱਕ ਮਸੰਦ ਰਾਜੇ ਨੂੰ ਬੁਲਾਉਣ ਵਾਸਤੇ ਭੇਜਿਆ ਗਿਆ। ਉਸਨੇ ਰਾਜੇ ਕੋਲ ਆ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਸੁਨੇਹਾ ਭੇਜ ਦਿੱਤਾ, ਗੁਰੂ ਜੀ ਤੁਹਾਨੂੰ ਯਾਦ ਕਰਦੇ ਹਨ, ਹੁਣੇ ਉਹਨਾਂ ਕੋਲ ਚੱਲੋ, ਜਿੱਥੇ ਸਤਿਗੁਰੂ ਆਪਣੇ ਸੇਵਕਾਂ ਦੀਆਂ ਆਸਾਂ ਪੂਰੀਆਂ ਕਰਦੇ ਹਨ। ਰਾਜਾ ਭੀਮ ਚੰਦ ਪਹਿਲਾਂ ਹੀ ਤਿਆਰ ਹੋ ਕੇ ਬੈਠਾ ਹੋਇਆ ਸੀ, ਇੰਤਜ਼ਾਰ ਕਰ ਰਿਹਾ ਸੀ। ਗੁਰੂ ਜੀ ਜਿਸ ਸਥਾਨ ਉੱਤੇ ਬਿਰਾਜਮਾਨ ਹੋ ਕੇ ਦਰਸ਼ਨ ਦਿੰਦੇ ਹਨ, ਉੱਥੇ ਤਦ ਜਾਵਾਂਗੇ ਜਦੋਂ ਆ ਕੇ ਬੁਲਾਉਣਗੇ। ਫਿਰ ਉਸ ਨੇ ਬਹੁਤ ਸਾਰੇ ਨਜ਼ਦੀਕੀ ਦਰਬਾਰੀ ਅਤੇ ਹੋਰ ਸੈਨਿਕ ਨਾਲ ਲੈ ਲਏ, ਜਿਨ੍ਹਾਂ ਦੇ ਹੱਥਾਂ ਵਿੱਚ ਹਥਿਆਰ ਸਨ। ਰਾਜਾ ਵਜ਼ੀਰ ਨਾਲ ਗੱਲਾਂ ਕਰਦਾ ਹੋਇਆ ਚੱਲ ਪਿਆ। ਉਹ ਬਹੁਤ ਹੀ ਕੀਮਤੀ ਸੁੰਦਰ ਵਸਤਰ, ਸ਼ਸਤਰ ਅਤੇ ਗਹਿਣੇ ਸਰੀਰ ਦੇ ਉੱਤੇ ਪਹਿਨ ਕੇ ਤੁਰੇ ਆ ਰਹੇ ਸਨ। ਉਧਰ ਗੁਰੂ ਜੀ ਨਾਲ ਜੋ ਸਿੱਖ ਸਨ, ਉਹਨਾਂ ਨੇ ਕਹਿ ਕੇ ਦੱਸਿਆ, ਹੇ ਸਤਿਗੁਰੂ ਜੀ, ਪਹਾੜੀ ਰਾਜੇ ਅਕਲ ਦੇ ਕੱਚੇ ਹਨ। ਉਹ ਅਨੇਕ ਤਰੀਕਿਆਂ ਦੁਆਰਾ ਕਪਟ ਰਚਦੇ ਹਨ। ਇਹਨਾਂ ਪਹਾੜੀ ਰਾਜਿਆਂ ਉੱਤੇ ਬਹੁਤਾ ਵਿਸ਼ਵਾਸ ਨਾ ਕਰੋ ਅਤੇ ਫੌਜ ਨੂੰ ਅੰਦਰ ਨਾ ਆਉਣ ਦਿਓ। ਉਸਨੇ ਜਿੰਨੇ ਕੁ ਵੀ ਨਜ਼ਦੀਕੀ ਅਹਿਲਕਾਰਾਂ ਨਾਲ ਲਿਆਂਦੇ ਹਨ, ਉਹੀ ਸੁਆਮੀ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਮੱਥਾ ਟੇਕ ਕੇ ਦਰਸ਼ਨ ਕਰਨ।
ਆਪਣੇ ਸੇਵਕਾਂ ਦੇ ਮਹੱਤਵ ਨੂੰ ਸਮਝ ਕੇ ਉਸ ਵੇਲੇ ਸ੍ਰੀ ਕਲਗੀਧਰ ਪਾਤਸ਼ਾਹ ਜੀ ਫਰਮਾਉਣ ਲੱਗੇ, ਜੇਕਰ ਉਹ ਸੈਨਾ ਸਮੇਤ ਅੰਦਰ ਆ ਜਾਏਗਾ ਤਾਂ ਸਾਡਾ ਕੀ ਵਿਗਾੜ ਲਵੇਗਾ? ਸਾਡੇ ਤੋਂ ਕੀ ਲੈ ਜਾਵੇਗਾ? ਉਹਨਾਂ ਉੱਤੇ ਕੀ ਭਰੋਸਾ ਕਰੀਏ ਕਿ ਸ਼ੇਰ ਹਿਰਨਾਂ ਦੇ ਝੁੰਡ ਤੋਂ ਡਰਦਾ ਨਹੀਂ ਹੈ। ਸੰਗਤ ਵਿੱਚ ਸਾਰਿਆਂ ਨੂੰ ਹੀ ਆਉਣ ਦਿਓ। ਵੱਡੀ ਤਾਕਤ ਵਾਲੇ ਅਸੀਂ ਕਿਉਂ ਲੁਕਾਵਾਂਗੇ? ਐਨੀ ਦੇਰ ਦੇ ਵਿੱਚ ਰਾਜਾ ਮੁੱਖ ਦੁਆਰ ਤੇ ਆ ਗਿਆ ਅਤੇ ਸੈਨਿਕਾਂ ਸਮੇਤ ਅੰਦਰ ਦਾਖਲ ਹੋ ਗਿਆ। ਪਹਾੜੀ ਰਾਜੇ ਭੀਮ ਚੰਦ ਨੇ ਕੋਲ ਪਹੁੰਚ ਕੇ ਗੁਰੂ ਜੀ ਦੇ ਚਰਨਾਂ ਉੱਤੇ ਨਮਸਕਾਰ ਕੀਤੀ ਅਤੇ ਧਨ ਵਾਲੀ ਥੈਲੀ ਅੱਗੇ ਰੱਖ ਦਿੱਤੀ। ਰਾਜਾ ਗੁਰੂ ਜੀ ਤੋਂ ਆਗਿਆ ਲੈ ਕੇ ਬੈਠ ਗਿਆ ਅਤੇ ਪੂਰਨਮਾਸੀ ਦੇ ਚੰਦਰਮਾ ਦੇ ਸਮਾਨ ਗੁਰੂ ਸਰੂਪ ਦੇ ਦਰਸ਼ਨ ਕੀਤੇ। ਸਾਰੀ ਫੌਜ ਤੇ ਸਾਰੇ ਨਜ਼ਦੀਕੀ ਅਹਿਲਕਾਰਾਂ ਨੇ ਗੁਰੂ ਜੀ ਅੱਗੇ ਧਨ ਰੱਖ ਕੇ ਮੱਥਾ ਟੇਕਿਆ। ਜਿਵੇਂ ਵੀ ਜਿੱਥੇ ਉਚਿਤ ਸੀ, ਸਾਰੇ ਬੈਠ ਗਏ ਅਤੇ ਕਈ ਖੜ੍ਹੇ ਹੀ ਗੁਰੂ ਜੀ ਦੇ ਦਰਸ਼ਨ ਕਰਦੇ ਰਹੇ। ਸ਼੍ਰੀ ਕਲਗੀਧਰ ਪਾਤਸ਼ਾਹ ਜੀ ਨੇ ਸੁੱਖ ਸਾਂਦ ਬਾਰੇ ਪੁੱਛਿਆ ਤਾਂ ਪਹਾੜੀ ਰਾਜੇ ਨੇ ਹੱਥ ਜੋੜ ਕੇ ਦੱਸ ਦਿੱਤਾ। ਫਿਰ ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਦੇ ਕਈ ਪ੍ਰਸੰਗ ਪੁੱਛੇ, ਜਿਸ ਢੰਗ ਦੇ ਨਾਲ ਵਾਪਰੇ ਸਨ। ਕਹਿਲੂਰ ਰਿਆਸਤ ਦੀ ਜੋ ਦੂਣ ਹੈ, ਉਸ ਦਾ ਰਾਜ ਕਿੰਨਾ ਕੁ ਹੈ? ਕਟੋਚੀਏ ਰਾਜੇ ਦਾ ਕਿੰਨਾ ਕੁ ਵੱਡਾ ਰਾਜ ਹੈ? ਜਸਵਾਲੀਆ ਅਤੇ ਗੁਲੇਰ, ਬਿੱਜੜਵਾਲੀਏ ਅਤੇ ਚੰਦੇਲ ਆਦਿ ਰਾਜਿਆਂ ਦੇ ਹਾਲ ਪੁੱਛੇ। ਇਹਨਾਂ ਤੋਂ ਬਿਨਾਂ ਹੋਰ ਜੋ ਪਹਾੜੀ ਰਾਜੇ ਸਨ, ਉਹਨਾਂ ਬਾਰੇ ਗੁਰੂ ਜੀ ਨੇ ਰਾਜੇ ਤੋਂ ਪੁੱਛਿਆ ਤਾਂ ਰਾਜਾ ਭੀਮ ਚੰਦ ਨੇ ਸਾਰਿਆਂ ਬਾਰੇ ਦੱਸ ਦਿੱਤਾ। ਫਿਰ ਰਾਜਾ ਕਹਿਣ ਲੱਗਾ, ਅਸੀਂ ਸੁਣਿਆ ਹੈ ਕਿ ਗੁਰੂ ਸਾਹਿਬ ਕੋਲ ਬਹੁਤ ਸਾਰੀਆਂ ਅਦਭੁਤ ਵਸਤਾਂ ਹਨ। ਕਿਰਪਾ ਕਰਕੇ ਉਹ ਅਦਭੁਤ ਵਸਤਾਂ ਸਾਨੂੰ ਵਿਖਾਵੋ, ਸਾਡੀ ਵੇਖਣ ਦੀ ਇੱਛਾ ਸੀ। ਉਹਨਾਂ ਨੂੰ ਹੁਣੇ ਮੰਗਵਾ ਦੇਵੋ। ਸ੍ਰੀ ਕਲਗੀਧਰ ਪਾਤਸ਼ਾਹ ਨੇ ਹੁਕਮ ਕੀਤਾ, ਬਹੁਤ ਜ਼ਿਆਦਾ ਅਦਭੁਤ ਚੌਂਕੀ ਲੈ ਕੇ ਆਓ। ਪੰਜ ਕਲਾਵਾਂ ਵਾਲਾ ਵਸਤਰ ਸ਼ਸਤਰ ਵੀ ਹੁਣੇ ਲੈ ਕੇ ਆਓ। ਸਾਰਾ ਕੁਝ ਵਿਖਾ ਕੇ ਇਹਨਾਂ ਦੀ ਇੱਛਾ ਪੂਰੀ ਕਰੋ। ਖਜ਼ਾਨਚੀ ਨੇ ਸੁਣ ਕੇ ਉਸੇ ਸਮੇਂ ਸਾਰਾ ਸਮਾਨ ਸਾਵਧਾਨੀ ਨਾਲ ਗੁਰੂ ਜੀ ਅੱਗੇ ਲਿਆ ਕੇ ਰੱਖ ਦਿੱਤਾ।
ਸੇਵਕ ਨੇ ਸਭ ਤੋਂ ਪਹਿਲਾਂ ਜਦੋਂ ਚੌਂਕੀ ਦੀ ਚਾਬੀ ਨੂੰ ਦਬਾਇਆ ਤਾਂ ਉਸ ਵਿੱਚੋਂ ਪਹਿਲਾਂ ਕਦੇ ਨਾ ਵੇਖਿਆ ਬਹੁਤ ਹੀ ਅਦਭੁਤ ਪੁਤਲੀਆਂ ਨਿਕਲੀਆਂ। ਉਹਨਾਂ ਨੇ ਹੱਥ ਦੇ ਵਿੱਚ ਨਰਦ ਲੈ ਕੇ ਰੋੜ੍ਹ ਦਿੱਤੀ। ਸੇਵਕ ਨੇ ਉਹ ਚਾਲ ਚੱਲਦੀ ਵਿਖਾਈ। ਰਾਜਾ ਭੀਮ ਚੰਦ ਇਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਇਹ ਅਦਭੁਤ ਚੀਜ਼ਾਂ ਵੇਖ ਕੇ ਉਸ ਦੀ ਬੁੱਧੀ ਹੈਰਾਨ ਰਹਿ ਗਈ। ਫਿਰ ਚਾਬੀ ਦਬਾ ਕੇ ਉਸ ਤੋਂ ਬਰਛੀ, ਪਿਸਤੌਲ, ਤਲਵਾਰ, ਸ਼ਸਤਰ ਬਣਾ ਕੇ ਵਿਖਾਏ। ਉਸ ਨੇ ਯੁੱਧ ਕਰਨ ਵਾਲੇ ਪੰਜ ਸ਼ਸਤਰ ਬਣਾ ਕੇ ਵਿਖਾਏ ਅਤੇ ਗੋਲੀਆਂ ਤੇ ਬਾਰੂਦ ਪਾ ਕੇ ਚਲਾਏ। ਤਦ ਉਹਨਾਂ ਦੇ ਨਾਲ ਜਿੰਨੇ ਵੀ ਪਹਾੜੀ ਸੈਨਾ ਸੀ, ਵੇਖ ਕੇ ਬਹੁਤ ਹੈਰਾਨ ਹੋਈ। ਚਾਰ ਘੜੀਆਂ ਤੱਕ ਬੈਠ ਕੇ ਸਾਰਾ ਕੁਝ ਵਿਖਾ ਦਿੱਤਾ ਤਾਂ ਰਾਜੇ ਨੇ ਪੁੱਛਿਆ, ਇਹ ਚੀਜ਼ਾਂ ਕਿੱਥੋਂ ਆਈਆਂ ਹਨ? ਸਤਿਗੁਰੂ ਜੀ ਨੇ ਸਾਰੀ ਵਾਰਤਾ ਸੁਣਾਈ ਤੇ ਕਿਹਾ, ਅਸਾਮ ਦੇਸ਼ ਦਾ ਇੱਕ ਰਾਜਾ ਸੀ। ਉਹ ਅਸਾਮ ਦੇਸ਼ ਇੱਥੋਂ ਬਹੁਤ ਹੀ ਜ਼ਿਆਦਾ ਦੂਰ ਹੈ। ਉਹ ਰਾਜਾ ਨੌਵੇਂ ਗੁਰੂ ਜੀ ਦਾ ਸੇਵਕ ਸਿੱਖ ਹੈ। ਉਹ ਮਨ ਦੇ ਵਿੱਚ ਸ਼ਰਧਾ ਧਾਰ ਕੇ ਇੱਧਰ ਪੰਜਾਬ ਆਇਆ ਸੀ। ਕੁਝ ਦਿਨ ਰਿਹਾ, ਫਿਰ ਵਾਪਸ ਚਲਾ ਗਿਆ। ਪਹਾੜੀ ਰਾਜਾ ਭੀਮ ਚੰਦ ਇਹ ਸੁਣ ਕੇ ਬੋਲਿਆ, ਮੈਂ ਇੱਕ ਬਹੁਤ ਮੁੱਲਵਾਨ ਹਾਥੀ ਬਾਰੇ ਵੀ ਸੁਣਿਆ ਹੈ। ਦੂਜਾ ਜਿਸ ਤੰਬੂ ਉੱਪਰ ਬਹੁਤ ਧਨ ਲੱਗਾ ਹੈ। ਅਸੀਂ ਇਹ ਦੋਵੇਂ ਵਸਤੂਆਂ ਵੇਖਣੀਆਂ ਚਾਹੁੰਦੇ ਹਾਂ। ਤਦ ਸ੍ਰੀ ਕਲਗੀਧਰ ਪਾਤਸ਼ਾਹ ਜੀ ਨੇ ਮਿੱਠੀ ਆਵਾਜ਼ ਨਾਲ ਫਰਮਾਇਆ, ਉਹ ਤੁਹਾਨੂੰ ਕੱਲ੍ਹ ਨੂੰ ਵਿਖਾਵਾਂਗੇ, ਅੱਜ ਵਿਖਾਉਣ ਦਾ ਸਮਾਂ ਨਹੀਂ ਰਿਹਾ। ਜਿਵੇਂ ਚਿੱਤ ਵਿੱਚ ਚਾਹਿਆ ਹੈ, ਕੱਲ੍ਹ ਨੂੰ ਜ਼ਰੂਰ ਵੇਖ ਲੈਣਾ। ਇਸ ਤਰ੍ਹਾਂ ਸਤਿਗੁਰੂ ਜੀ ਦੇ ਰੁਖ ਮਿਜਾਜ ਨੂੰ ਸਮਝ ਕੇ ਰਾਜਾ ਭੀਮ ਚੰਦ ਨੇ ਉੱਥੋਂ ਉੱਠਣ ਵਾਸਤੇ ਦੋਵੇਂ ਹੱਥ ਜੋੜੇ। ਤਦ ਗੁਰੂ ਜੀ ਨੇ ਪ੍ਰਸੰਨਤਾ ਪ੍ਰਗਟ ਕੀਤੀ ਅਤੇ ਪਹਾੜੀ ਰਾਜਾ ਸੁਣ ਕੇ ਚਲਾ ਗਿਆ। ਉਹ ਦਿਲੋਂ ਬਹੁਤ ਖੁਸ਼ ਹੋਇਆ ਸੀ। ਰਾਜਾ ਆਪਣੇ ਸਾਥੀਆਂ ਨਾਲ ਜਾਂਦਾ ਹੋਇਆ ਪ੍ਰਸ਼ੰਸਾ ਕਰਦਾ ਹੋਇਆ ਕਹਿ ਰਿਹਾ ਸੀ, ਜਿਵੇਂ ਮਹਿਮਾ ਸੁਣੀ ਸੀ, ਦੁੱਖਾਂ ਦਾ ਨਾਸ਼ ਕਰਨ ਵਾਲੇ ਇਹੋ ਜਿਹੇ ਹੀ ਹਨ। ਗੁਰੂ ਜੀ ਦਾ ਬਹੁਤ ਹੀ ਸੁੰਦਰ ਸਰੂਪ ਮਨ ਨੂੰ ਮੋਹਣ ਵਾਲਾ ਹੈ। ਪਰਮਾਤਮਾ ਦੀ ਪਵਿੱਤਰਤਾ ਪੂਰੀ ਤਰ੍ਹਾਂ ਸ਼ੋਭਾ ਦੇ ਰਹੀ ਹੈ। ਉਸੇ ਤਰ੍ਹਾਂ ਚੰਗੇ ਸੁਭਾਅ ਵਾਲੇ ਸੋਹਣੇ ਤੇ ਜਵਾਨ ਹਨ।
ਸ੍ਰੇਸ਼ਟ ਸੁੰਦਰਤਾ ਸਹਿਤ ਰਸੀਲੀ ਆਵਾਜ਼ ਹੈ। ਮੇਰੇ ਮਨ ਵਿੱਚ ਹੁਣ ਇਸ ਤਰ੍ਹਾਂ ਸਮਝ ਆਉਂਦੀ ਹੈ ਕਿ ਇਹਨਾਂ ਨਾਲ ਨੇੜਤਾ ਹੁਣ ਛੱਡੀ ਨਾ ਜਾਵੇ। ਕ੍ਰਿਸ਼ਨ ਭਗਵਾਨ ਜੀ ਵੀ ਬਾਰੇ ਸੁਣਿਆ ਹੈ ਕਿ ਉਹ ਬਹੁਤ ਸੁੰਦਰ ਸਨ। ਅਨੁਮਾਨ ਲਗਾ ਕੇ ਇਹੀ ਕਿਹਾ ਜਾ ਸਕਦਾ ਹੈ ਕਿ ਉਹ ਇਹਨਾਂ ਵਰਗੇ ਹੀ ਹੋਣਗੇ। ਇਹ ਸੁਣ ਕੇ ਵਜ਼ੀਰ ਨੇ ਵਡਿਆਈ ਕਰਦੇ ਹੋਏ ਕਿਹਾ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਪ੍ਰਸਿੱਧ ਹੈ, ਜਿਨ੍ਹਾਂ ਨੂੰ ਜਗਤ ਗੁਰੂ ਦੇ ਨਾਮ ਨਾਲ ਬੁਲਾਇਆ ਜਾਂਦਾ ਹੈ। ਇਹ ਉਹਨਾਂ ਦੀ ਗੱਦੀ ਉੱਤੇ ਬਿਰਾਜਮਾਨ ਹਨ। ਇਹਨਾਂ ਦੀ ਕਰਾਮਾਤ ਨੂੰ ਸਾਰਾ ਸੰਸਾਰ ਜਾਣਦਾ ਹੈ। ਇਹ ਆਪਣੇ ਸੇਵਕ ਸਿੱਖਾਂ ਨੂੰ ਬਹੁਤ ਜ਼ਿਆਦਾ ਆਨੰਦ ਬਖਸ਼ਦੇ ਹਨ। ਇਸ ਤਰ੍ਹਾਂ ਉਹ ਗੁਰੂ ਜੀ ਦੀ ਬਹੁਤ ਸ਼ਲਾਘਾ ਕਰ ਰਹੇ ਸਨ, ਜਿਨ੍ਹਾਂ ਦੇ ਮਨ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਕਾਰ ਨਹੀਂ ਸੀ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੀ ਵੱਡੀ ਮਹਿਮਾ ਸੀ, ਬੜੇ ਤੇਜ਼ ਨਾਲ ਚਾਲ ਨਾਲ ਚੱਲਦੇ ਹੋਏ ਆਪਣੇ ਘਰ ਵਿਖੇ ਪਹੁੰਚ ਗਏ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ, ਜਦੋਂ ਗੁਰੂ ਸਾਹਿਬ ਪਹਾੜੀ ਰਾਜੇ ਭੀਮ ਚੰਦ ਨੂੰ ਪ੍ਰਸਾਦੀ ਹਾਥੀ ਅਤੇ ਸ਼ਾਮਿਆਨਾ ਵਿਖਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।